Kulwinder Sandhu Facebook, YouTube channel ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਲਹਿੰਦੇ ਪੰਜਾਬ ਦੀ ਮਸ਼ਹੂਰ ਤਹਿਸੀਲ ਚੂਨੀਆਂ ਦੇ ਬਾਰੇ। ਆਪਣੇ ਦਾਦੇ ਪੜਦਾਦਿਆਂ ਦੇ ਕੋਲੋਂ ਜ਼ਰੂਰ ਕਦੇ ਨਾ ਕਦੇ ਤੁਸੀਂ ਚੂਨੀਆਂ ਸ਼ਹਿਰ ਦਾ ਨਾਮ ਤਾਂ ਸੁਣਿਆ ਹੋਵੇਗਾ। ਚੂਨੀਆਂ ਪਹਿਲਾਂ ਜ਼ਿਲ੍ਹਾ ਲਾਹੌਰ ਅਤੇ ਹੁਣ ਜ਼ਿਲ੍ਹਾ ਕਸੂਰ ਦੀ ਸਭ ਤੋਂ ਪੁਰਾਣੀ ਤਹਿਸੀਲ ਹੈ। ਜਦੋਂ ਲਾਹੌਰ ਤੋਂ ਮੁਲਤਾਨ ਰੋਡ ਤੇ ਜਾਂਦੇ ਹਾਂ ਤਾਂ ਪਿੰਡ ਜੰਬਰ ਤੋਂ ਮੁੜ ਕੇ ਛਾਂਗਾ ਮਾਂਗਾ ਤੋਂ ਅੱਗੇ ਚੂਨੀਆਂ ਬਿਆਸ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਹੈ। ਚੂਨੀਆਂ ਦੀ ਲਾਹੌਰ ਤੋਂ ਦੂਰੀ ਇਕਾਨਵੇਂ ਕਿਲੋਮੀਟਰ, ਕਸੂਰ ਤੋਂ ਪਚਵੰਜਾ ਕਿਲੋਮੀਟਰ, ਨਨਕਾਣਾ ਸਾਹਿਬ ਤੋਂ ਸੱਤਰ ਕਿਲੋਮੀਟਰ ਅਤੇ ਪੱਤੋਕੀ ਤੋਂ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਚੂਨੀਆਂ। ਚੂਨੀਆਂ ਤਹਿਸੀਲ ਸਭ ਤੋਂ ਪੁਰਾਣੀ ਤੇ ਵੱਡੀ ਤਹਿਸੀਲ ਸੀ। ਪਹਿਲਾਂ ਪੱਤੋਕੀ ਵੀ ਇਸ ਦਾ ਹਿੱਸਾ ਸੀ। ਉੱਨੀ ਸੌ ਬਾਨਵੇਂ ਵਿੱਚ ਪੱਤੋਕੀ ਨੂੰ ਤਹਿਸੀਲ ਦਾ ਦਰਜਾ ਦੇ ਦਿੱਤਾ ਗਿਆ। ਪੱਤੋਕੀ ਤਹਿਸੀਲ ਚੂਨੀਆਂ ਵਿੱਚੋਂ ਹੀ ਨਿਕਲੀ ਹੋਈ ਹੈ। ਜੇਕਰ ਗੱਲ ਕਰੀਏ ਚੂਨੀਆਂ ਤਹਿਸੀਲ ਦੇ ਕੁਝ ਪਿੰਡਾਂ ਦੀ ਤਾਂ ਉਹਨਾਂ ਵਿੱਚ ਕੋਟ ਅਰਜਨ ਵਾਲਾ, ਮਕਾਮ, ਭਾਗੋਕੇ, ਬੁੱਧੋਕੇ, ਟਿੱਬੀ ਦਿਆਲ ਸਿੰਘ, ਵੀਰ ਸਿੰਘ, ਮਮਦੀਪੁਰ, ਲਹਿਣਾ ਸਿੰਘ ਵਾਲਾ, ਬੂੜ ਸਿੰਘ ਵਾਲਾ, ਗੱਜਣ ਸਿੰਘ ਵਾਲਾ, ਨੈਣ ਵਾਲਾ ਖਾਲਸਾ, ਮੌਜੋਕੇ, ਬੈੜਵਾਲ ਹਠਾੜ, ਕਾਦੋਖਾਰਾ, ਗਿੱਲਪੁਰ, ਜਾਗੂਵਾਲਾ, ਚੱਕ ਨੰਬਰ ਚਾਰ, ਭੀਮਕੇ, ਖਾਈ ਹਠਾੜ, ਕੋਟ ਮੁੱਲਾ ਸਿੰਘ, ਕੋਟ ਬਲਗਾ ਸਿੰਘ, ਰੋਸਾ ਟਿੱਬਾ, ਸੋਧਾ ਹਠਾੜ ਆਦਿ ਇਸ ਦੇ ਆਸੇ-ਪਾਸੇ ਦੇ ਪਿੰਡ ਹਨ। ਤਹਿਸੀਲ ਚੂਨੀਆਂ ਦੇ ਅੰਡਰ ਥਾਣਾ ਕੰਗਣਪੁਰ, ਛਾਂਗਾ ਮਾਂਗਾ, ਠੀਂਕ ਮੋੜ ਅਤੇ ਥਾਣਾ ਚੂਨੀਆਂ ਆਉਂਦੇ ਹਨ। ਰਕਬੇ ਦੇ ਹਿਸਾਬ ਨਾਲ ਦੇਖੀਏ ਤਾਂ ਜਦੋਂ ਪੱਤੋਕੀ ਤਹਿਸੀਲ ਨਹੀਂ ਬਣੀ ਸੀ ਤਾਂ ਦਰਿਆ ਰਾਵੀ ਦੇ ਪਾਰ ਨਨਕਾਣਾ ਸਾਹਿਬ ਤੱਕ ਇਸ ਦੀ ਹੱਦ ਮਿਲਦੀ ਸੀ। ਕੰਗਣਪੁਰ ਵੱਲ ਨੂੰ ਆਈਏ ਤਾਂ ਦਰਿਆ ਸਤਲੁਜ ਪਾਰ ਕਰਕੇ ਚੜ੍ਹਦੇ ਪੰਜਾਬ ਦੇ ਸ਼ਹਿਰ ਜਲਾਲਾਬਾਦ ਤੱਕ ਇਸ ਦਾ ਹੀ ਏਰੀਆ ਪੈਂਦਾ ਹੈ। ਪੱਤੋਕੀ ਤਹਿਸੀਲ ਬਣਨ ਮਗਰੋਂ ਇਸ ਦਾ ਅੱਧਾ ਏਰੀਆ, ਜਿਸ ਨੂੰ ਮਾਝੇ ਦਾ ਏਰੀਆ ਵੀ ਕਹਿੰਦੇ ਹਨ, ਉਹ ਪੱਤੋਕੀ ਦੇ ਵਿੱਚ ਚਲਾ ਗਿਆ। ਚੂਨੀਆਂ ਦੇ ਨਾਲ ਇੱਕ ਇਹ ਵੀ ਗੱਲ ਜੁੜਦੀ ਹੈ ਕਿ ਜੋ ਉਤਾੜ ਤੇ ਹਠਾੜ ਦਾ ਏਰੀਆ ਹੈ, ਉਸ ਦੀ ਹੱਦ ਚੂਨੀਆਂ ਹੀ ਹੈ। ਚੂਨੀਆਂ ਦੇ ਕੋਲੋਂ ਲੰਘਣ ਵਾਲਾ ਦਰਿਆ ਬਿਆਸ, ਜਿਸ ਦਾ ਪੁਲ ਇੱਕ ਰੋਹੀ ਨਾਲੇ ਦੀ ਸ਼ਕਲ ਵਿੱਚ ਮੌਜੂਦ ਹੈ।
ਜੇਕਰ ਪੁਲ ਤੋਂ ਸ਼ਹਿਰ ਵੱਲ ਦਾਖਲ ਹੋਈਏ ਤਾਂ ਉਤਾੜ ਦਾ ਇਲਾਕਾ ਸ਼ੁਰੂ ਹੋ ਜਾਂਦਾ ਹੈ। ਇਸ ਪੁਲ ਤੋਂ ਕੰਗਣਪੁਰ ਵੱਲ ਆਈਏ ਤਾਂ ਬਾਰਡਰ ਜਲਾਲਾਬਾਦ ਤੱਕ ਹਠਾੜ ਦਾ ਏਰੀਆ ਆਉਂਦਾ ਹੈ। ਹਠਾੜ ਤੇ ਉਤਾੜ ਦੀ ਇੱਕ ਗੱਲ ਹੋਰ ਖਾਸ ਹੈ ਕਿ ਇਸ ਦੇ ਪੰਜਾਹ ਪ੍ਰਤੀਸ਼ਤ ਪਿੰਡ ਹਨ, ਉਹ ਇੱਕ ਹੀ ਨਾਮ ਤੇ ਹਨ। ਹਠਾੜ ਵਿੱਚ ਉਹਨਾਂ ਦੇ ਉਹੀ ਨਾਮ ਹਨ ਅਤੇ ਉਤਾੜ ਵਿੱਚ ਵੀ, ਜਿਵੇਂ ਠੱਠੀ ਹਠਾੜ, ਗਾੜਾ ਸਿੰਘ ਵਾਲਾ, ਗੰਧੀ, ਰੂਪੇਵਾਲ, ਡੱਲਣ, ਜਮਸ਼ੇਰ ਕਲਾਂ, ਬੈੜਵਾਲ ਹਠਾੜ, ਸੈਣਖਾਂ ਵਾਲਾ। ਇਸ ਤਰ੍ਹਾਂ ਬਹੁਤ ਸਾਰੇ ਪਿੰਡ ਹਨ ਜੋ ਇੱਕੋ ਨਾਮ ਦੇ ਹੀ ਹਨ। ਗੱਲ ਕਰੀਏ ਚੂਨੀਆਂ ਦੇ ਪਿਛੋਕੜ ਦੀ ਤਾਂ ਵੱਖ-ਵੱਖ ਇਤਿਹਾਸਕਾਰਾਂ ਅਨੁਸਾਰ ਇਹ ਸ਼ਹਿਰ ਪੰਜ ਸੌ ਤੋਂ ਹਜ਼ਾਰ ਸਾਲ ਪੁਰਾਣਾ ਹੈ। ਉੱਨੀ ਸੌ ਅਠੱਤਰ ਵਿੱਚ ਜਦੋਂ ਵੱਖ-ਵੱਖ ਮਹਿਕਮਿਆਂ ਵੱਲੋਂ ਖੁਦਾਈ ਕਰਵਾਈ ਗਈ ਤਾਂ ਪੁਰਾਣੇ ਬਰਤਨਾਂ, ਤਿੰਨ ਸੌ ਸਾਲ ਪੁਰਾਣੇ ਅਤੇ ਸਿਕੰਦਰ ਦੇ ਦੌਰ ਦੇ ਸਿੱਕੇ ਵੀ ਬਰਾਮਦ ਹੋਏ, ਜਿੱਥੋਂ ਇਹ ਸਿੱਧ ਹੁੰਦਾ ਹੈ ਕਿ ਇੱਥੇ ਪਹਿਲਾਂ ਬਹੁਤ ਵੱਡਾ ਸ਼ਹਿਰ ਸੀ। ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਹ ਸ਼ਹਿਰ ਨੌ ਵਾਰ ਤਬਾਹ ਹੋਇਆ ਤੇ ਵਸਿਆ ਹੈ। ਚੂਨੀਆਂ ਸ਼ਹਿਰ ਦਾ ਨਾਮ ਚੂਨੀਆਂ ਰੱਖੇ ਜਾਣ ਪਿੱਛੇ ਦੋ ਰਵਾਇਤਾਂ ਹਨ। ਇੱਕ ਤਾਂ ਇਸ ਨੂੰ ਮੁਗਲ ਬਾਦਸ਼ਾਹ ਅਕਬਰ ਦੇ ਵਜ਼ੀਰ, ਜੋ ਉਸ ਦੇ ਨੌ ਰਤਨਾਂ ਵਿੱਚ ਸ਼ਾਮਲ ਸੀ, ਰਾਜਾ ਟੋਡਰਮੱਲ ਨੇ ਖੰਡਰ ਹੋਣ ਤੋਂ ਬਾਅਦ ਦੁਬਾਰਾ ਆਬਾਦ ਕੀਤਾ। ਉਸ ਨੇ ਆਪਣੀ ਬੇਟੀ ਚੂਨੀ ਦੇ ਨਾਮ ਤੇ ਇਸ ਦਾ ਨਾਮ ਚੂਨੀਆਂ ਰੱਖਿਆ। ਰਾਜਾ ਟੋਡਰਮੱਲ ਨੇ ਥਾਣੇ ਦੇ ਨੇੜੇ ਬਹੁਤ ਸੋਹਣੀ ਬਗੀਚੀ ਦੇ ਰੂਪ ਵਿੱਚ ਬਾਰਾਦਰੀ ਵੀ ਬਣਵਾਈ, ਜੋ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਤੱਕ ਮੌਜੂਦ ਸੀ। ਹੁਣ ਉੱਥੇ ਪਾਰਕ ਬਣਾ ਦਿੱਤਾ ਗਿਆ। ਮੁਫਤੀ ਗੁਲਾਮ ਸਰਵਰ ਨੇ ਬਿਆਨ ਕੀਤਾ ਹੈ ਕਿ ਇੱਥੇ ਸਭ ਖੰਡਰ ਸੀ। ਨੌ ਸੌ ਬਵੰਜਾ ਈਸਵੀ ਵਿੱਚ ਸੈਯਦ ਜਹਾਨੀਆਂ, ਜੋ ਅੱਲ੍ਹਾ ਦੇ ਬਜ਼ੁਰਗ ਸਨ, ਉਹਨਾਂ ਦੀ ਮਜ਼ਾਰ ਅੱਜ ਵੀ ਚੂਨੀਆਂ ਦੇ ਵਿੱਚ ਆਬਾਦ ਹੈ। ਉਸ ਵਕਤ ਦਰਿਆ ਬਿਆਸ ਆਪਣੇ ਜੋਬਨ ਤੇ ਵਹਿੰਦਾ ਸੀ ਤੇ ਇਸ ਵਕਤ ਆਸੇ-ਪਾਸੇ ਦੇ ਬਹੁਤ ਸਾਰੇ ਲੋਕ ਇੱਥੇ ਆਬਾਦ ਹੋਣ ਲੱਗੇ। ਇੱਕ ਚੂਨੀ ਨਾਮ ਦੀ ਔਰਤ ਉਹਨਾਂ ਦੀ ਖਿਦਮਤ ਵਿੱਚ ਵੀ ਇੱਥੇ ਆਬਾਦ ਹੋਈ। ਕੁਝ ਸਮੇਂ ਮਗਰੋਂ ਇੱਥੇ ਆਬਾਦੀ ਵਸ ਗਈ। ਮਰੀਦੋਂ ਨੇ ਹਜਰਤ ਕੀਤਾ ਤੇ ਚੂਨੀ ਨਾਮ ਔਰਤ ਦੇ ਨਾਮ ਤੇ ਇਸ ਸ਼ਹਿਰ ਦਾ ਨਾਮ ਚੂਨੀਆਂ ਰੱਖ ਦਿੱਤਾ।
ਇਤਿਹਾਸਕਾਰਾਂ ਅਨੁਸਾਰ ਚੂਨੀਆਂ ਦਾ ਜੋ ਹਿੱਸਾ ਬਿਆਸ ਦਰਿਆ ਵੱਲ ਹੈ, ਉਹ ਕਿਲ੍ਹਾ ਰੂਪਾ ਸਿੰਘ, ਉੱਥੇ ਬਹੁਤ ਸਾਰੀਆਂ ਇਤਿਹਾਸਕ ਹਵੇਲੀਆਂ ਹਨ ਹਿੰਦੂਆਂ ਅਤੇ ਸਿੱਖਾਂ ਦੀਆਂ। ਗੱਲ ਕਰੀਏ ਇਤਿਹਾਸਕ ਇਮਾਰਤਾਂ ਦੀ ਤਾਂ ਚੂਨੀਆਂ ਭਰਿਆ ਹੋਇਆ ਸੀ, ਜਿਨ੍ਹਾਂ ਵਿੱਚ ਸਿਵਲ ਹਸਪਤਾਲ, ਤਹਿਸੀਲਦਾਰ ਦੀ ਇਮਾਰਤ, ਪੁਲਿਸ ਥਾਣਾ, ਇਹ ਸਭ ਬਹੁਤ ਖੂਬਸੂਰਤ ਪੁਰਾਣੀਆਂ ਇਮਾਰਤਾਂ ਸਨ, ਪਰ ਸਮੇਂ ਦੇ ਹਿਸਾਬ ਨਾਲ ਬਹੁਤ ਕੁਝ ਢਹਿ ਚੁੱਕੀਆਂ ਹਨ। ਮੁਗਲ ਸ਼ਹਿਨਸ਼ਾਹ ਦੇ ਰਾਜ ਵਿੱਚ ਜਦੋਂ ਇੱਥੇ ਕਸੂਰੀ ਪਠਾਨਾਂ ਦੀ ਹਕੂਮਤ ਇਸ ਏਰੀਏ ਵਿੱਚ ਕਾਇਮ ਹੋਈ ਤਾਂ ਇੱਥੇ ਸੱਤ ਬਸਤੀਆਂ ਆਬਾਦ ਹੋਈਆਂ। ਇਹਨਾਂ ਵਿੱਚ ਪੁਰਾਣੀ ਚੂਨੀ, ਛੋਟੀ ਚੂਨੀ, ਮਹਿਰਮ ਖਾਨ ਦਾ ਕੋਟ, ਗਲੀ ਪਹਿਲਵਾਨ, ਕਿਲ੍ਹਾ ਟੋਡਰਮੱਲ ਰਾਜਾ ਅਤੇ ਸੱਤਵੀਂ ਜੋ ਮੌਜੂਦਾ ਚੂਨੀਆਂ ਹੈ। ਵਕਤ ਦੇ ਹਿਸਾਬ ਨਾਲ ਛੇ ਬਸਤੀਆਂ ਉੱਜੜ ਗਈਆਂ ਅਤੇ ਬਾਕੀ ਇੱਕ ਰਹਿ ਗਈ। ਇਹ ਬਸਤੀਆਂ ਦੀ ਤਬਾਹੀ ਦਾ ਕਾਰਨ ਜੰਗਾਂ ਹਨ। ਜੋ ਛੇ ਬਸਤੀਆਂ ਉੱਜੜ ਗਈਆਂ, ਉਹਨਾਂ ਦੇ ਪੁਰਾਣੇ ਖੰਡਰ ਬਹੁਤ ਸਮਾਂ ਮੌਜੂਦ ਰਹੇ। ਸ਼ਹਿਰ ਚੂਨੀਆਂ ਵਿੱਚ ਬਹੁਤ ਸਾਰੀਆਂ ਇਤਿਹਾਸਕ ਇਮਾਰਤਾਂ ਅਤੇ ਦਰਵਾਜ਼ੇ ਹਨ। ਹਿੰਦੂ ਖਾਨਦਾਨ ਦੀਆਂ ਹਵੇਲੀਆਂ, ਜਿਨ੍ਹਾਂ ਵਿੱਚ ਬੱਲੂ ਰਾਮ ਦੀ ਹਵੇਲੀ, ਬੁੱਧਾ ਰਾਮ ਖੰਨਾ ਖਾਨਦਾਨ, ਇਸ ਤੋਂ ਇਲਾਵਾ ਕੁਝ ਪੁਰਾਣੇ ਮੁਹੱਲੇ ਹੁਣ ਵੀ ਪੁਰਾਣੇ ਨਾਵਾਂ ਨਾਲ ਹੀ ਜਾਣੇ ਜਾਂਦੇ ਹਨ, ਜਿਨ੍ਹਾਂ ਵਿੱਚ ਦੇਵੀ ਮਹੱਲਾ, ਗੁਰੂ ਬਾਜ਼ਾਰ ਅਤੇ ਕੁਛ ਪੁਰਾਣੇ ਦਰਵਾਜ਼ੇ ਜਿਵੇਂ ਕਿ ਦੇਵੀ ਗੇਟ, ਗੁਰੂ ਬਾਜ਼ਾਰ ਗੇਟ, ਹਰਚੋਕੀ ਗੇਟ, ਹਵੇਲੀ ਕਾਦੀਆਂ ਵਾਲੀ, ਡਾਕਖਾਨਾ ਗੇਟ, ਕਿਲ੍ਹਾ ਰੂਪਾ ਸਿੰਘ ਗੇਟ, ਪੁਰਾਣੀ ਮੰਡੀ ਗੇਟ, ਖਜੂਰ ਵਾਲੀ ਮਸਜਿਦ ਗੇਟ, ਧਨਪਤ ਰਾਏ ਦੀ ਸਰਾਂ ਅਤੇ ਜੰਝ ਘਰ ਗੇਟ। ਇਹਨਾਂ ਵਿੱਚੋਂ ਕੁਝ ਗੇਟ ਹਾਲੇ ਵੀ ਮੌਜੂਦ ਹਨ। ਇੱਥੇ ਪੁਰਾਣੇ ਪਾਣੀ ਦੇ ਤਲਾਬ ਵੀ ਸਨ, ਜੋ ਮੌਜੂਦਾ ਸਮੇਂ ਦੇ ਵਿੱਚ ਖਤਮ ਹੋ ਚੁੱਕੇ ਹਨ। ਸ਼ੁਰੂ ਸ਼ੁਰੂ ਵਿੱਚ ਚੂਨੀਆਂ ਵਪਾਰ ਦੀ ਬਹੁਤ ਵੱਡੀ ਮੰਡੀ ਸੀ। ਉਸ ਸਮੇਂ ਵਿੱਚ ਇੱਥੇ ਤਿੰਨ ਵੱਡੀਆਂ ਫੈਕਟਰੀਆਂ ਸਨ। ਹੁਣ ਉੱਨੀ ਸੌ ਪਚਾਸੀ ਵਿੱਚ ਇੰਡਸਟਰੀਅਲ ਏਰੀਆ ਬਣਿਆ ਅਤੇ ਇੱਥੇ ਪੁਰਾਤਨ ਸ਼ੂਗਰ ਮਿੱਲ, ਗੱਤਾ ਫੈਕਟਰੀ ਅਤੇ ਅਬਦੁੱਲਾ ਸ਼ੂਗਰ ਮਿੱਲ ਬਣੀ। ਛਾਂਗਾ ਮਾਂਗਾ ਰੋਡ 'ਤੇ ਵੀ ਕਾਫੀ ਫੈਕਟਰੀਆਂ ਹਨ। ਚੂਨੀਆਂ ਦੇ ਵਿੱਚ ਡਿਗਰੀ ਕਾਲਜ, ਲੜਕੇ ਲੜਕੀਆਂ ਦੇ ਲਈ ਸਕੂਲ, ਸਿਵਲ ਅਦਾਲਤ, ਤਹਿਸੀਲ, ਥਾਣਾ, ਹਸਪਤਾਲ ਅਤੇ ਹੋਰ ਵੀ ਬਹੁਤ ਸਹੂਲਤਾਂ ਉਪਲਬਧ ਹਨ।
ਗੱਲ ਕਰੀਏ ਚੂਨੀਆਂ ਦੀ ਆਬਾਦੀ ਦੀ ਤਾਂ ਅਠਾਰਾਂ ਸੌ ਚੌਂਹਠ ਦੇ ਵਿੱਚ ਇੱਥੇ ਪੁਲਿਸ ਥਾਣਾ ਬਣਿਆ ਅਤੇ ਉਸ ਮਗਰੋਂ ਅਠਾਰਾਂ ਸੌ ਅਠਾਹਠ ਵਿੱਚ ਮਰਦਮਸ਼ੁਮਾਰੀ ਹੋਈ। ਉਦੋਂ ਸ਼ਹਿਰ ਦੀ ਆਬਾਦੀ ਸੱਤ ਹਜ਼ਾਰ ਤਿੰਨ ਸੌ ਪਚਵੰਜਾ ਸੀ। ਅਠਾਰਾਂ ਸੌ ਇਕਿਆਸੀ ਵਿੱਚ ਅੱਠ ਹਜ਼ਾਰ ਇੱਕ ਸੌ ਬਾਈ ਹੋ ਗਈ, ਜਿਸ ਵਿੱਚ ਚਾਰ ਹਜ਼ਾਰ ਪਚਾਸੀ ਮੁਸਲਮਾਨ, ਤਿੰਨ ਹਜ਼ਾਰ ਅੱਠ ਸੌ ਪੈਂਤੀ ਹਿੰਦੂ ਅਤੇ ਦੋ ਸੌ ਦੋ ਸਿੱਖ ਸਨ। ਇਸ ਵਕਤ ਚੂਨੀਆਂ ਛਾਂਗਾ ਮਾਂਗਾ ਰੇਲਵੇ ਨਾਲ ਜੁੜ ਚੁੱਕਿਆ ਸੀ। ਉੱਨੀ ਸੌ ਇਕੱਤੀ ਵਿੱਚ ਆਬਾਦੀ ਦਸ ਹਜ਼ਾਰ ਤਰਾਨਵੇਂ ਅਤੇ ਉੱਨੀ ਸੌ ਅਠਾਨਵੇਂ ਵਿੱਚ ਬਿਆਲੀ ਹਜ਼ਾਰ ਦੋ ਸੌ ਵੀਹ ਅਤੇ ਹੁਣ ਇਸ ਦੀ ਆਬਾਦੀ ਇੱਕ ਲੱਖ ਤੋਂ ਪਾਰ ਹੋ ਚੁੱਕੀ ਹੈ। ਤਹਿਸੀਲ ਚੂਨੀਆਂ ਦਾ ਸਭ ਤੋਂ ਖੂਬਸੂਰਤ ਕਸਬਾ ਛਾਂਗਾ ਮਾਂਗਾ ਹੈ, ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਜੰਗਲ ਹੈ, ਜੋ ਬਾਰਾਂ ਹਜ਼ਾਰ ਅੱਠ ਸੌ ਏਕੜ ਦੇ ਵਿੱਚ ਹੱਥੀਂ ਲਗਾਇਆ ਗਿਆ ਹੈ। ਇਹ ਚੂਨੀਆਂ ਤੋਂ ਦਸ ਗਿਆਰਾਂ ਕਿਲੋਮੀਟਰ ਦੂਰ ਹੈ। ਇਹ ਜੰਗਲ ਅੰਗਰੇਜ਼ਾਂ ਨੇ ਉਦੋਂ ਲਗਾਇਆ ਸੀ ਜਦੋਂ ਲਾਹੌਰ ਕਰਾਚੀ ਰੇਲਵੇ ਲਾਈਨ ਕੱਢੀ। ਰੇਲ ਦੇ ਸਟੀਮ ਇੰਜਨ ਦਾ ਈਂਧਨ ਪੂਰਾ ਕਰਨ ਲਈ ਇੱਥੋਂ ਲੱਕੜੀ ਦੀ ਵਰਤੋਂ ਹੁੰਦੀ। ਜੰਗਲ ਦੇ ਵਿੱਚ ਲੱਕੜੀ ਇਕੱਠੀ ਕਰਨ ਲਈ ਜੰਗਲ ਵਿੱਚ ਇੱਕ ਛੋਟੀ ਰੇਲ ਗੱਡੀ ਦੀ ਲਾਈਨ ਵੀ ਬਣਾਈ, ਜਿੱਥੇ ਹੁਣ ਐਤਵਾਰ ਨੂੰ ਸੈਲਾਨੀ ਵੱਡੀ ਗਿਣਤੀ ਦੇ ਵਿੱਚ ਘੁੰਮਣ ਆਉਂਦੇ ਹਨ। ਗੱਲ ਕਰੀਏ ਚੂਨੀਆਂ ਤੇ ਵੱਡੇ ਘਰਾਣਿਆਂ ਦੀ ਤਾਂ ਇੱਥੇ ਬਹੁਤ ਵੱਡੇ ਘਰਾਣੇ ਸਨ। ਉਹਨਾਂ ਵਿੱਚੋਂ ਦੀਨਾਨਾਥ ਮਲਹੋਤਰਾ, ਜਿਨ੍ਹਾਂ ਦਾ ਬੇਟਾ ਡਾਕਟਰ ਪੰਕਜ ਮਲਹੋਤਰਾ ਚੰਡੀਗੜ੍ਹ ਵਿੱਚ ਜਿਗਰ ਟਰਾਂਸਪਲਾਂਟ ਦੇ ਮਾਹਰ ਡਾਕਟਰ ਹਨ। ਦੂਜਾ ਬੁੱਧਾ ਸਿੰਘ ਖੰਨਾ ਖਾਨਦਾਨ, ਇਹਨਾਂ ਦਾ ਵੀ ਚੂਨੀਆਂ ਦੇ ਵਿੱਚ ਬਹੁਤ ਵੱਡਾ ਖਾਨਦਾਨ ਸੀ। ਗੱਲ ਕਰੀਏ, ਕਈ ਕਿਤਾਬਾਂ ਵਿੱਚ ਚੂਨੀਆਂ ਦਾ ਨਾਮ ਥਲ ਵੀ ਲਿਖਿਆ ਗਿਆ ਹੈ ਅਤੇ ਕੁਝ ਲੋਕ ਇਸ ਨੂੰ ਸੱਸੀ ਪੁੰਨੂ ਦੇ ਨਾਮ ਨਾਲ ਵੀ ਜੋੜਦੇ ਹਨ, ਪਰ ਇਸ ਗੱਲ ਦਾ ਦੂਰ ਦੂਰ ਤੱਕ ਕੋਈ ਸਬੰਧ ਨਹੀਂ ਹੈ। ਸੱਸੀ ਪੁੰਨੂ ਦੇ ਇਸ਼ਕ ਦੀ ਦਾਸਤਾਨ ਬਲੋਚਿਸਤਾਨ ਦੀ ਹੈ। ਦੋਸਤੋ, ਤੁਸੀਂ ਦੇਖ ਰਹੇ ਸੀ ਲਹਿੰਦੇ ਪੰਜਾਬ ਦੇ ਮਸ਼ਹੂਰ ਤੇ ਪੁਰਾਣੇ ਸ਼ਹਿਰ ਚੂਨੀਆਂ ਦੀ ਡਾਕੂਮੈਂਟਰੀ। ਇਹ ਡਾਕੂਮੈਂਟਰੀ ਸਮਾਂ ਕੱਢ ਕੇ ਆਪਣੇ ਬਜ਼ੁਰਗਾਂ ਨੂੰ ਵੀ ਜ਼ਰੂਰ ਦਿਖਾਇਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਚੂਨੀਆਂ ਨੂੰ ਕਿਵੇਂ ਜਾਣਦੇ ਹੋ ਅਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਲੋਕਾਂ ਤੱਕ ਪਹੁੰਚਾਉਣ ਵਿੱਚ ਸਾਡੀ ਮਦਦ ਜ਼ਰੂਰ ਕਰਿਓ।
ਦੋਸਤੋ, ਚੂਨੀਆਂ ਬਾਰੇ ਸਾਨੂੰ ਜਾਣਕਾਰੀ ਅਤੇ ਤਸਵੀਰਾਂ ਲਹਿੰਦੇ ਪੰਜਾਬ ਤੋਂ ਵੀਰ ਅਨਵਰ ਨਾਇਮ ਜੀ ਨੇ ਭੇਜੀਆਂ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।